ਪਿਆਰੇ ਵਿਦਿਆਰਥੀਓ, ਮੈਂ ਸੁਖਦੀਪ ਸਿੰਘ ਪੰਜਾਬੀ ਮਾਸਟਰ ਅੱਜ ਤੁਹਾਡੇ ਨਾਲ ਵਿਆਕਰਨ ਦਾ ਕਾਂਡ 4, ਜਿਸ ਦੇ ਵਿੱਚ ਅਸੀਂ ਲਿਪੀ ਬਾਰੇ ਗੱਲ ਕਰਾਂਗੇ, ਲੈ ਕੇ ਹਾਜ਼ਰ ਹਾਂ। ਤਾਂ ਸਾਰਿਆਂ ਤੋਂ ਪਹਿਲਾਂ ਮੈਂ ਇਸ ਦੇ ਉੱਤੇ ਤਿੰਨ ਚਾਰ ਪ੍ਰਸ਼ਨ ਬਣਾਏ ਨੇ ਤੇ ਵਰਨਮਾਲਾ ਲਿਖੀ ਹੈ। ਮੈਂ ਸ਼ੁਰੂ ਤੋਂ ਲੈ ਕੇ ਕੱਲੀ ਕੱਲੀ ਚੀਜ਼ ਤੁਹਾਡੇ ਸਨਮੁਖ ਪੇਸ਼ ਕਰਦਾ, ਸਮਝਾਉਣਾ। ਤੇ ਪਹਿਲਾ ਪ੍ਰਸ਼ਨ ਹੈਗਾ, ਲਿਪੀ ਤੋਂ ਕੀ ਭਾਵ ਹੈ? ਭਾਸ਼ਾ ਜਾਂ ਬੋਲੀ ਨੂੰ ਲਿਖਤੀ ਰੂਪ ਵਿੱਚ ਪ੍ਰਗਟ ਕਰਨ ਲਈ ਵਰਤੇ ਜਾਂਦੇ ਚਿੰਨ੍ਹਾਂ ਜਾਂ ਅੱਖਰਾਂ ਦੇ ਸਮੂਹ ਨੂੰ ਲਿਪੀ ਕਹਿੰਦੇ ਹਨ। ਇੱਥੇ ਤੱਕ ਸਪਸ਼ਟ ਹੋ ਜਾਣਾ ਚਾਹੀਦਾ, ਕਿਉਂਕਿ ਆਪਾਂ ਇਸ ਤੋਂ ਪਹਿਲੀ ਵੀਡੀਓ ਵਿੱਚ ਭਾਸ਼ਾ ਜਾਂ ਬੋਲੀ ਦੀ ਗੱਲ ਕੀਤੀ ਸੀ। ਉਹਦੇ ਵਿੱਚ ਮਨੁੱਖ ਆਪਣੇ ਮਨ ਦੇ ਭਾਵ ਪ੍ਰਗਟ ਕਰਨ ਲਈ ਜਿਹੜੀ ਆਵਾਜ਼ ਅੰਦਰੋਂ ਆਉਂਦੀ ਆ, ਅਸੀਂ ਉਹਨੂੰ ਧੁਨੀ ਕਹਿੰਦੇ ਹਾਂ। ਤਾਂ ਉਹ ਧੁਨੀਆਂ ਨੇ ਜਿਹੜੀਆਂ ਬੋਲੀ ਹੈ, ਤਾਂ ਉਹਨੂੰ ਆਪਾਂ ਨੂੰ ਲਿਖਣ ਵਾਸਤੇ, ਲਿਖਤੀ ਬੋਲੀ ਲਿਖਣ ਵਾਸਤੇ ਸਾਨੂੰ ਕੁਝ ਚਿੰਨ੍ਹਾਂ ਦੀ ਜ਼ਰੂਰਤ ਪੈਂਦੀ ਹੈ। ਤਾਂ ਉਹ ਜਿਹੜੇ ਚਿੰਨ੍ਹ ਜਾਂ ਅੱਖਰ ਨੇ, ਉਹਨਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਤੇ ਨਾਲ ਹੀ ਮੈਂ ਇੱਥੇ ਲਿਖਿਆ ਵੀ ਹਰ ਭਾਸ਼ਾ ਦੀ ਆਪਣੀ ਆਪਣੀ ਲਿਪੀ ਹੁੰਦੀ ਹੈ, ਵੱਖਰੀ ਹੁੰਦੀ ਹੈ। ਤਾਂ ਅਗਲਾ ਪ੍ਰਸ਼ਨ ਹੈ ਇਸ ਦੇ ਨਾਲ ਹੀ ਵੀ ਪੰਜਾਬੀ ਭਾਸ਼ਾ ਲਈ ਢੁਕਵੀਂ ਲਿਪੀ ਕਿਹੜੀ ਹੈ ਅਤੇ ਕਿਉਂ ਵੀ ਹੋ ਸਕਦਾ ਹੈ ਇਹ ਪ੍ਰਸ਼ਨ ਨਾਲ। ਤਾਂ ਪੰਜਾਬੀ ਭਾਸ਼ਾ ਲਈ ਢੁਕਵੀਂ ਲਿਪੀ ਗੁਰਮੁਖੀ ਲਿਪੀ ਹੈ, ਕਿਉਂਕਿ ਪੰਜਾਬੀ ਧੁਨੀਆਂ ਲਈ ਗੁਰਮੁਖੀ ਲਿਪੀ ਕੋਲ ਪੂਰੇ ਚਿੰਨ੍ਹ ਜਾਂ ਅੱਖਰ ਮੌਜੂਦ ਹਨ। ਠੀਕ ਹੈ, ਮੈਂ ਇੱਕ ਗੱਲ ਇੱਥੇ ਸਪਸ਼ਟ ਕਰੂੰਗਾ। ਜਿਸ ਤਰ੍ਹਾਂ ਪੰਜਾਬੀ ਭਾਸ਼ਾ ਲਈ ਢੁਕਵੀਂ ਅਸੀਂ ਗੁਰਮੁਖੀ ਲਿਪੀ ਸਾਡੀ ਹੈ, ਤਾਂ ਅੰਗਰੇਜ਼ੀ ਭਾਸ਼ਾ ਲਈ ਰੋਮਨ ਹੈ ਤੇ ਹਿੰਦੀ ਲਈ ਦੇਵਨਾਗਰੀ ਹੈ। ਇਸ ਤੋਂ ਪਹਿਲਾਂ ਪੰਜਾਬੀ ਭਾਸ਼ਾ ਲਈ ਵੀ ਹੋਰ ਲਿਪੀਆਂ ਟਰਾਈ ਕੀਤੀਆਂ ਗਈਆਂ ਸਨ। ਜਿਸ ਤਰ੍ਹਾਂ ਆਪਾਂ WhatsApp ਜਾਂ ਹੋਰ ਜਿਹੜਾ ਅੱਜ ਕੱਲ੍ਹ ਯੂਜ਼ ਕਰਦੇ ਹਾਂ, ਉਹਦੇ ਵਿੱਚ ਅਸੀਂ ਅੰਗਰੇਜ਼ੀ ਦੇ ਜਿਹੜੇ ਲਿਪੀ ਨੂੰ ਲਿਖਦੇ ਹਾਂ ਵੀ ਮੈਂ MAIN ਲਿਖ ਦਿੰਦੇ ਹਾਂ, ਤੁਸੀਂ TUSI ਇਸ ਤਰੀਕੇ ਨਾਲ। ਪਰੰਤੂ ਉਹਦੇ ਕੋਲੇ 26 ਅੱਖਰੀ ਸੀ ਤੇ ਸਾਡੀਆਂ ਜਿਹੜੀਆਂ ਧੁਨੀਆਂ ਸੀ ਉਹ ਜ਼ਿਆਦਾ ਸੀ, ਇਸ ਲਈ ਉਹ ਢੁਕਵੀਂ ਨਹੀਂ ਸੀ ਬਹਿੰਦੀ। ਤਾਂ ਪੰਜਾਬੀ ਕੋਲੇ ਪੂਰੇ ਚਿੰਨ੍ਹ ਸੀ ਜਿਹੜੇ ਹਾਵ ਭਾਵ ਨੂੰ ਪ੍ਰਗਟ ਕਰਨ ਦੇ ਲਈ ਚਾਹੀਦੇ ਸੀ। ਤਾਂ ਪੰਜਾਬੀ ਭਾਸ਼ਾ ਲਈ ਢੁਕਵੀਂ ਲਿਪੀ ਹੈ ਜਿਹੜੀ ਉਹ ਗੁਰਮੁਖੀ ਲਿਪੀ ਹੈ, ਕਿਉਂਕਿ ਪੰਜਾਬੀ ਧੁਨੀਆਂ ਲਈ ਗੁਰਮੁਖੀ ਲਿਪੀ ਕੋਲ ਪੂਰੇ ਚਿੰਨ੍ਹ ਹਨ। ਮੈਂ ਥੋੜ੍ਹਾ ਜਿਹਾ ਸ਼ਾਰਟ ਕਰਕੇ ਹੀ ਦੱਸ ਰਿਹਾ, ਵੈਸੇ ਤਾਂ ਇਹਦੇ ਉੱਤੇ ਬਹੁਤ ਲੰਬਾ ਸਮਾਂ ਵੀ ਗੱਲ ਕੀਤੀ ਜਾ ਸਕਦੀ ਹੈ। ਤਾਂ ਜਿਹੜਾ ਪ੍ਰਸ਼ਨ ਤੀਜਾ ਹੈ, ਇਹ ਪੇਪਰ ਦੇ ਵਿੱਚ ਆ ਜਾਂਦਾ ਹੁੰਦਾ ਯਕੀਨਨ। ਇਹ 1 ਨੰਬਰ ਦੇ ਵਿੱਚ ਆਉਂਦਾ ਹੁੰਦਾ ਵੀ ਢੁਕਵੀਂ ਲਿਪੀ ਕਿਹੜੀ ਹੈ। ਇਹ 2 ਨੰਬਰ 'ਚ ਆ ਜਾਂਦਾ ਹੁੰਦਾ ਵੀ ਗੁਰਮੁਖੀ ਲਿਪੀ ਅਤੇ ਵਰਨਮਾਲਾ ਵਿੱਚ ਕੀ ਅੰਤਰ ਹੈ।
ਦੇਖੋ, ਪਹਿਲਾਂ ਮੈਂ ਇੱਥੇ ਵਰਨਮਾਲਾ ਗੁਰਮੁਖੀ ਲਿਪੀ ਬਾਰੇ ਅਸੀਂ ਗੱਲ ਕਰ ਲਈ ਵੀ ਗੁਰਮੁਖੀ ਲਿਪੀ ਦੇ ਵਿੱਚ ਪੰਜਾਬੀ ਦੇ ਸਾਰੇ ਵਰਨ ਅਤੇ ਨਾਲ ਹੀ ਜਿਹੜੀਆਂ ਉਹਨਾਂ ਦੇ ਲਗਾ ਮਾਤਰਾਵਾਂ ਨੇ, ਉਹਨਾਂ ਦੇ ਸਮੂਹ ਨੂੰ ਗੁਰਮੁਖੀ ਲਿਪੀ ਕਹਿੰਦੇ ਆ। ਤਾਂ ਵਰਨਮਾਲਾ ਨਾਂ ਤੋਂ ਸਪਸ਼ਟ ਹੈ, ਵਰਨ ਅੱਖਰ ਉਹਨਾਂ ਦੀ ਇੱਕ ਮਾਲਾ ਦੇ ਵਿੱਚ ਪਰੋ ਦਿੱਤੇ ਜਾਂਦੇ ਨੇ ਜਦੋਂ, ਤਾਂ ਉਸ ਨੂੰ ਵਰਨਮਾਲਾ ਕਿਹਾ ਜਾਂਦਾ ਹੈ। ਤਾਂ ਉਸੇ ਤਰੀਕੇ ਨਾਲ ਹੀ ਗੁਰਮੁਖੀ ਦੇ ਸਾਰੇ ਅੱਖਰਾਂ ਤੇ ਲਗਾਂ ਦੇ ਸਮੂਹ ਨੂੰ ਗੁਰਮੁਖੀ ਲਿਪੀ ਆਖਦੇ ਹਨ। ਗੁਰਮੁਖੀ ਦੇ ਅੱਖਰਾਂ ਦੀ ਤਰਤੀਬ ਜਾਂ ਮਾਲਾ ਨੂੰ ਵਰਨਮਾਲਾ ਕਹਿੰਦੇ ਹਨ, ਮੈਂ ਲਿਖਿਆ। ਉਸ ਤੋਂ ਬਾਅਦ ਵਰਨਮਾਲਾ ਲਿਖੀ ਹੈ ਮੈਂ, ਦੇਖੋ, ਇਹ ਵੈਸੇ ਹੀ ਨਹੀਂ ਮੈਂ ਦੱਸ ਦੇਣਾ ਚਾਹੁੰਦਾ ਵੀ ਉਹੀ ਲਿਖਤੀ। ਇਹ ਬਹੁਤ ਭਾਸ਼ਾ ਵਿਗਿਆਨੀ ਵੀ ਦੂਸਰੇ ਵਿਗਿਆਨੀਆਂ ਦੀ ਤਰ੍ਹਾਂ ਬਹੁਤ ਮਹਾਨਤਾ ਰੱਖਦੇ ਨੇ। ਤਾਂ ਜਿਸ ਤਰ੍ਹਾਂ ਆਪਾਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀ, ਉਚਾਰਨ ਦੇ ਆਧਾਰ ਦੇ ਉੱਤੇ ਹੀ ਇਹ ਜਿਹੜੀ ਇਹਨਾਂ ਦੀ ਵਰਗ ਵੰਡ ਕੀਤੀ ਹੋਈ ਹੈ। ਠੀਕ ਹੈ, ਪਹਿਲਾ ਮੁੱਖ ਵਰਗ ਹੈ ਊੜਾ, ਆੜਾ, ਈੜੀ, ਸੱਸਾ, ਹਾਹਾ। ਤਾਂ ਉਸ ਤੋਂ ਬਾਅਦ ਜਿਹੜਾ ਪਹਿਲਾ ਅੱਖਰ ਸ਼ੁਰੂ ਹੁੰਦਾ, ਉਹ ਅਸੀਂ ਵਰਗ ਦਾ ਨਾਂ ਦੇਤਾ, ਕ ਵਰਗ, ਚ ਵਰਗ, ਟ ਵਰਗ, ਤ ਵਰਗ, ਪ ਵਰਗ ਤੇ ਅੰਤਮ ਵਰਗ। ਜਦੋਂ ਪਹਿਲਾਂ ਇਸ ਨੂੰ 35 ਕਿਹਾ ਜਾਂਦਾ ਸੀ, ਤਾਂ ਇਹ ਅੰਤਮ ਵਰਗ ੜਾੜੇ ਤੱਕ ਹੀ ਜਿਹੜੇ ਵਰਨ ਹੁੰਦੇ ਸੀ ਇਸ ਦੇ ਵਿੱਚ। ਤਾਂ ਹੋਰ ਜਦੋਂ ਆਪਾਂ ਇਹ ਗੱਲ ਕੀਤੀ ਹੈ ਵੀ ਗੁਰਮੁਖੀ ਲਿਪੀ ਦੇ ਵਿੱਚ ਹੋਰ ਆਵਾਜ਼ਾਂ, ਧੁਨੀਆਂ ਨੂੰ ਸਪਸ਼ਟ ਕਰਨ ਵਾਸਤੇ ਹੋਰ ਅੱਖਰਾਂ ਦੀ ਲੋੜ ਪਈ, ਤਾਂ ਅਰਬੀ ਫਾਰਸੀ ਧੁਨੀਆਂ ਦੇ ਵਿੱਚੋਂ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ, ਜੱਜੇ ਤੇ ਫੱਫੇ ਪੈਰ ਬਿੰਦੀ ਅੱਖਰ ਲਏ ਗਏ। ਪਰੰਤੂ ਜਿਹੜਾ ਲੱਲੇ ਪੈਰ ਬਿੰਦੀ ਹੈ, ਪੰਜਾਬੀ ਭਾਸ਼ਾ ਦਾ ਅੱਖਰ ਹੀ ਹੈ। ਇਸ ਦਾ ਨਿਰਮਾਣ ਪੰਜਾਬੀ ਭਾਸ਼ਾ ਦੇ ਵਿਗਿਆਨੀ ਨੇ ਜਿਹੜੇ, ਉਹਨਾਂ ਦੁਆਰਾ ਕੀਤਾ ਗਿਆ। ਤਾਂ ਇਹ ਕੁੱਲ ਮਿਲਾ ਕੇ 41 ਅੱਖਰ ਨੇ ਜਿਹੜੇ, ਇਹ ਸਾਡੀ ਸਾਰੀ ਪੰਜਾਬੀ ਭਾਸ਼ਾ ਦੇ ਅਰਥਾਂ ਨੂੰ ਸਪਸ਼ਟ, ਧੁਨੀਆਂ ਨੂੰ ਸਪਸ਼ਟ ਕਰਨ ਵਾਸਤੇ ਸਮਰੱਥਾ ਰੱਖਦੇ ਨੇ। ਤਾਂ ਇਹ ਪਹਿਲੀ ਵੀਡੀਓ ਦੇ ਵਿੱਚ ਆਪਾਂ ਬੱਚੇ ਗੱਲ ਕੀਤੀ ਸੀ ਵੀ ਇਹ ਵਰਗ ਵੰਡ ਹੈ ਜਿਹੜੀ, ਕ ਵਰਗ ਕੰਠੀ ਧੁਨੀਆਂ ਹੋ ਗਈਆਂ, ਚ ਵਰਗ ਤਾਲਵੀ ਧੁਨੀਆਂ ਹੋ ਗਈਆਂ, ਟ ਵਰਗ ਉਲਟ ਜੀਭੀ ਹੋ ਗਈਆਂ, ਤ ਵਰਗ ਦੰਤੀ ਹੋ ਗਈਆਂ, ਪ ਵਰਗ ਹੋਠੀ ਹੋ ਗਈਆਂ। ਉਸ ਤੋਂ ਬਾਅਦ ਜਿਹੜੇ ਹੋਰ ਟੁੱਟਵੇਂ ਅੱਖਰ ਸੀ, ਉਹ ਵੀ ਅਸੀਂ ਇੱਕ ਚਾਰਟ ਦੇ ਵਿੱਚ ਸਪਸ਼ਟ ਕੀਤੇ ਸੀ। ਤਾਂ 1 ਨੰਬਰ ਦੇ ਪ੍ਰਸ਼ਨ ਵਿੱਚ ਇਹ ਆ ਜਾਂਦਾ ਉਦੋਂ ਅਗਲਾ ਵੀ ਗੁਰਮੁਖੀ ਦੇ ਕੁੱਲ ਕਿੰਨੇ ਅੱਖਰ ਹਨ? ਤਾਂ ਪੁਰਾਤਨ ਜਿਹੜੀ ਗੁਰਮੁਖੀ ਸੀ, ਜਿਹਨੂੰ 35 ਕਹਿੰਦੇ ਸੀ, ਉਸ ਦੇ 35 ਅੱਖਰ ਸੀ। ਤੇ ਹੁਣ 35 ਛੇ ਧੁਨੀਆਂ ਅਸੀਂ ਜਿਹੜੀਆਂ ਆਹ ਨਵੀਨ ਵਰਗ ਸ਼ਾਮਲ ਕੀਤਾ ਹੈ, ਉਸ ਦੇ ਸਣੇ 41 ਧੁਨੀਆਂ ਨੇ। ਤਾਂ ਇਹਨਾਂ ਦੇ ਵਿੱਚੋਂ ਮੈਂ ਦੁਬਾਰੇ ਜ਼ਰੂਰ ਦੁਹਰਾਈ ਵਾਲੀ ਗੱਲ ਇਹੀ ਹੈ ਵੀ ਜਿਹੜਾ ਊੜਾ, ਆੜਾ ਤੇ ਈੜੀ ਨੇ, ਇਹ ਸਵਰ ਅੱਖਰ ਨੇ, ਸਵਰ ਵਾਹਕ ਵੀ ਕਹਿੰਦੇ ਨੇ, ਤੇ ਬਾਕੀ ਜਿਹੜੇ ਸਾਰੇ ਨੇ ਇਹ ਵਿਅੰਜਨ ਧੁਨੀਆਂ ਨੇ। ਆਪਾਂ ਪਹਿਲਾਂ ਵੀਡੀਓ 'ਚ ਗੱਲ ਕੀਤੀ ਹੈ, ਤਿੰਨ ਸਵਰ ਅੱਖਰ ਹੋ ਗਏ ਤੇ ਬਾਕੀ ਜਿਹੜੇ 38 ਨੇ ਉਹ ਵਿਅੰਜਨ ਧੁਨੀਆਂ ਹੋ ਗਈਆਂ। ਤੇ ਜਿਹੜੇ ਉਹ ਸਵਰ ਧੁਨੀਆਂ ਨੇ ਉਹ 10 ਨੇ, ਉਹ ਇਸ ਜਿਹੜਾ ਕਾਂਡ ਦੇ ਨਾਲ ਹੀ ਸੰਬੰਧਿਤ ਨੇ। ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਪਾਵਾਂਗੇ। ਉਸ ਦੇ ਵਿੱਚ ਜਿਹੜੀਆਂ ਸਾਰੀਆਂ ਲਗਾ ਮਾਤਰਾਵਾਂ ਕਿਵੇਂ ਸਪਸ਼ਟ ਹੁੰਦੀਆਂ ਨੇ, ਕਿਹੜੇ ਕਿਹੜੇ ਅੱਖਰਾਂ ਨਾਲ ਕਿਹੜੀ ਲੱਗਦੀ ਹੈ, ਉਸ ਬਾਰੇ ਦੱਸਾਂਗੇ ਆਪਾਂ। ਤਾਂ ਜਿਹੜਾ ਲਾਸਟ ਪ੍ਰਸ਼ਨ ਹੈ ਇਸ ਦੇ ਵਿੱਚ, ਦੁੱਤ ਅੱਖਰ ਕਿਸ ਨੂੰ ਆਖਦੇ ਹਨ, ਉਦਾਹਰਨਾਂ ਸਹਿਤ ਦੱਸੋ। ਇਹ ਪੇਪਰ 'ਚ 2 ਨੰਬਰਾਂ ਦਾ ਪ੍ਰਸ਼ਨ ਵੀ ਆ ਜਾਂਦਾ ਤੇ ਕਈ ਵਾਰੀ ਜਿਹੜੇ ਵਸਤੂਨਿਸ਼ਠ ਆਪਣੇ MCQs ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਆ ਜਾਂਦਾ ਹੈ। ਤਾਂ ਗੁਰਮੁਖੀ ਦੇ ਹਾਹਾ, ਰਾਰਾ ਅਤੇ ਵਾਵਾ ਤਿੰਨ ਅੱਖਰ ਆਮ ਵਰਤੋਂ ਦੇ ਨਾਲ ਵਿਅੰਜਨਾਂ ਦੇ ਪੈਰਾਂ ਵਿੱਚ ਵੀ ਵਰਤੇ ਜਾਂਦੇ ਹਨ। ਉਦਾਹਰਨ ਦੇ ਤੌਰ ਤੇ ਜਿਵੇਂ ਪੜ੍ਹ, ਰਾੜੇ ਦੇ ਪੈਰ 'ਚ ਹਾਹਾ ਪੈਂਦਾ ਹੈ, ਜ਼ਿਲ੍ਹਾ, ਲੱਲੇ ਦੇ ਪੈਰ 'ਚ ਹਾਹਾ ਪੈਂਦਾ ਹੈ, ਪ੍ਰਕਾਸ਼, ਪੱਪੇ ਦੇ ਪੈਰ 'ਚ ਰਾਰਾ ਪੈਂਦਾ ਹੈ, ਸਵਰ, ਸੱਸੇ ਦੇ ਪੈਰ 'ਚ ਵਾਵਾ ਪੈਂਦਾ ਹੈ, ਸਵੈ, ਸੱਸੇ ਦੇ ਪੈਰ 'ਚ ਵਾਵਾ ਪੈਂਦਾ ਹੈ। ਤਾਂ ਜਿਹੜੇ ਇਹ ਤਿੰਨ ਅੱਖਰ ਨੇ, ਇਹ ਦੁੱਤ ਅੱਖਰ ਨੇ। ਇਹ ਆਮ ਵਰਤੋਂ ਦੇ ਵਿੱਚ ਸਿੱਧੇ ਤੌਰ ਤੇ ਵੀ ਲਿਖੇ ਜਾਂਦੇ ਨੇ ਤੇ ਇਹ ਕਈ ਵਾਰ ਜਿਹੜੇ ਵਿਅੰਜਨ ਨੇ ਉਹਨਾਂ ਦੇ ਪੈਰਾਂ ਦੇ ਵਿੱਚ ਵੀ ਲਿਖੇ ਜਾਂਦੇ ਨੇ। ਇਹਨਾਂ ਨੂੰ ਦੁੱਤ ਅੱਖਰ ਕਿਹਾ ਜਾਂਦਾ ਹੈ। ਤਾਂ ਕੁੱਲ ਮਿਲਾ ਕੇ ਇਹ ਪੰਜ ਪ੍ਰਸ਼ਨ ਬਣਦੇ ਸੀ। ਲਿਪੀ ਤੋਂ ਕੀ ਭਾਵ ਹੈ, ਪੰਜਾਬੀ ਭਾਸ਼ਾ ਦੀ ਢੁਕਵੀਂ ਲਿਪੀ ਕਿਹੜੀ ਹੈ, ਗੁਰਮੁਖੀ ਲਿਪੀ ਤੇ ਵਰਨਮਾਲਾ ਵਿੱਚ ਅੰਤਰ, ਤੇ ਗੁਰਮੁਖੀ ਦੇ ਕੁੱਲ ਕਿੰਨੇ ਅੱਖਰ ਹਨ, ਦੁੱਤ ਅੱਖਰ ਕਿਸ ਨੂੰ ਆਖਦੇ ਹਨ, ਤੇ ਆਹ ਵਰਗ ਵੰਡ ਕੀਤੀ ਹੋਈ ਹੈ ਵਰਨਮਾਲਾ ਦੀ। ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਹੋਊਗੀ। ਤਾਂ ਇਸ ਤੋਂ ਅਗਲੀ ਜਿਹੜੀ ਵੀਡੀਓ ਬਣਾਵਾਂਗੇ, ਉਸ ਦੇ ਵਿੱਚ ਆਪਾਂ ਲਿਪੀ ਦੇ ਵਿੱਚੋਂ, ਗੁਰਮੁਖੀ ਲਿਪੀ ਦੇ ਵਿੱਚ ਜਿਹੜੀਆਂ ਲਗਾ ਦੀ ਗੱਲ ਕੀਤੀ ਆਪਾਂ, ਜਿਹੜੀਆਂ ਲਗਾ ਮਾਤਰਾਵਾਂ ਨੇ, ਉਹਨਾਂ ਦੇ ਉੱਤੇ ਇੱਕ ਵੀਡੀਓ ਬਣਾਵਾਂਗੇ। ਉਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨਾ ਚਿਰ ਲਗਾ ਮਾਤਰਾ ਨਹੀਂ ਅਸੀਂ ਵਰਤਦੇ ਸਹੀ ਤਰੀਕੇ ਨਾਲ, ਤਾਂ ਭਾਸ਼ਾ ਦੀ ਜਿਹੜੀ ਸਪਸ਼ਟਤਾ ਘਟ ਜਾਂਦੀ ਹੈ। ਤਾਂ ਇੰਨਾ ਕਹਿੰਦਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਤੁਹਾਡਾ।